ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਿੰਦਰਪਾਲ ਕੌਰ, Pendu vlog channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਘਰ ਵਿੱਚ ਬੇਸਣ ਤਿਆਰ ਕਰਾਂਗੇ ਜੀ। ਉਹਦੇ ਵਾਸਤੇ ਆਪਾਂ 2 ਕਿਲੋ ਛੋਲਿਆਂ ਦੀ ਦਾਲ ਲੈਤੀ ਹੈਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਜੀ, ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਹੈਗਾ। ਤੇ ਘਰ ਦਾ ਬੇਸਣ ਵੀ ਸਿਹਤ ਵਾਸਤੇ ਬਹੁਤ ਚੰਗਾ ਹੁੰਦਾ ਜੀ। ਜਿਹੜਾ ਬਾਜ਼ਾਰ ਵਾਲਾ ਪੈਕਿੰਗ ਵਾਲਾ ਬੇਸਣ ਆ, ਉਹ ਇੰਨਾ ਵਧੀਆ ਨਹੀਂ ਹੁੰਦਾ ਹੈਗਾ। ਇਸ ਕਰਕੇ ਆਪਾਂ ਘਰ ਵਿੱਚ ਹੀ ਬੇਸਣ ਤਿਆਰ ਕਰਦੇ ਹਾਂ ਜੀ, ਕਿਉਂਕਿ ਦੁਕਾਨਦਾਰ ਪਹਿਲਾਂ ਜਿਹੜੇ ਛੋਲੇ ਹੁੰਦੇ ਆ ਜੀ, ਉਹਨਾਂ ਕੋਲੇ ਕਾਫੀ ਟਾਈਮ ਛੋਲਿਆਂ ਨੂੰ ਰੱਖਦੇ ਆ ਸਟੋਰ ਕਰਕੇ। ਜਦੋਂ ਛੋਲੇ ਜਿਹੜੇ ਵਿਕ ਜਾਣ, ਜਦੋਂ ਬਾਕੀ ਛੋਲੇ ਬਚ ਜਾਂਦੇ, ਇਹਨਾਂ ਨੂੰ ਕੋਈ ਜਾਂ ਸ਼ੈਲਫ ਲਾਈਫ ਬਿਲਕੁਲ ਖਤਮ ਹੋ ਜਾਂਦੀ ਜੀ, ਢੋਰਾ ਵਗੈਰਾ ਲੱਗ ਜਾਂਦਾ ਜਿਸ ਨੂੰ। ਫਿਰ ਉਸ ਤੋਂ ਬਾਅਦ ਉਹ ਦਾਲ ਦਲਾ ਦਿੰਦੇ ਹੈਗੇ। ਦਾਲ ਦਲਣ ਤੋਂ ਬਾਅਦ ਜਦੋਂ ਦਾਲ ਵੇਚਦੇ ਆ, ਬਾਕੀ ਉਹ ਦਾਲ ਸੇਲ ਕਰਦੇ, ਦਾਲ ਫਿਰ ਵਿਕਦੀ, ਐਂਡ 'ਤੇ ਜਮਾਂ ਦਾਲ ਖਤਮ ਹੋ ਜਾਂਦੀ, ਉਸ ਤੋਂ ਬਾਅਦ ਉਹਦਾ ਬੇਸਣ ਬਣਾ ਦਿੰਦੇ ਆ ਜੀ, ਜਿਹੜਾ ਆਪਾਂ ਨੂੰ ਪੈਕਿੰਗ ਕਰਕੇ ਵੇਚ ਦਿੰਦੇ ਆ। ਤੁਸੀਂ ਇੱਕ ਵਾਰੀ ਘਰੇ ਬੇਸਣ ਪੀਸ ਕੇ ਦੇਖਿਓ ਜੀ ਅਤੇ ਇੱਕ ਵਾਰ ਤੁਸੀਂ ਇੱਕ ਇੱਕ ਸਾਈਡ 'ਤੇ ਤੁਸੀਂ ਬਾਜ਼ਾਰ ਵਾਲਾ ਬੇਸਣ ਲਿਆ ਕੇ ਦੇਖਿਓ, ਉਹਨਾਂ 'ਚ ਟੇਸਟ 'ਚ ਬਹੁਤ ਜ਼ਿਆਦਾ ਫਰਕ ਹੋਊਗਾ ਜੀ। ਘਰ ਦੇ ਬੇਸਣ ਦੇ ਪਕੌੜੇ ਬਹੁਤ ਵਧੀਆ ਬਣਦੇ। ਜਿਨ੍ਹਾਂ ਦੇ ਘਰਾਂ 'ਚ ਚੱਕੀਆਂ ਨਹੀਂ, ਉਹਦੇ 'ਚ ਆਪਣਾ ਬੇਸਣ ਚੱਕੀਆਂ 'ਤੇ ਪੀਸ ਲੈਂਦੇ ਨੇ। ਜਿਨ੍ਹਾਂ ਕੋਲ ਚੱਕੀਆਂ ਨਹੀਂ ਹੈਗੀਆਂ ਜੀ, ਉਹ ਆਪਣਾ ਬਾਜ਼ਾਰ ਤੋਂ ਛੋਲਿਆਂ ਦੀ ਦਾਲ ਖਰੀਦ ਲੈਣ ਅਤੇ ਘਰੇ ਆ ਕੇ ਚੰਗੀ ਤਰ੍ਹਾਂ ਧੋ ਧੋ ਕੇ ਇੱਕ ਦੋ ਦਿਨ ਧੁੱਪ ਲਵਾ ਕੇ ਉਹਨੂੰ ਦੁਬਾਰਾ ਬਾਜ਼ਾਰ ਤੋਂ ਬੇਸਣ ਤਿਆਰ ਕਰਵਾ ਕੇ ਲੈ ਆਉਣ ਜੀ। ਇੱਕ ਵਾਰ ਤੁਸੀਂ ਘਰ ਦਾ ਬੇਸਣ ਖਾ ਲਿਆ, ਸ਼ੁੱਧ ਬੇਸਣ ਖਾ ਲਿਆ, ਅਤੇ ਦੁਬਾਰਾ ਤੁਹਾਡਾ ਦਿਲ ਵੀ ਨਹੀਂ ਕਰਨਾ ਹੈਗਾ ਬਾਜ਼ਾਰ ਤੋਂ ਬੇਸਣ ਖਰੀਦਣ ਨੂੰ, ਕਿਉਂਕਿ ਆਪਾਂ ਪੈਸੇ ਵੀ ਦੁੱਗਣੇ ਲਾ ਦਿੰਦੇ ਹੈਗੇ ਅਤੇ ਆਪਾਂ ਨੂੰ ਵਧੀਆ ਚੀਜ਼ ਵੀ ਨਹੀਂ ਮਿਲਦੀ ਹੈਗੀ। ਇਸ ਲਈ ਆਪਾਂ ਨੂੰ ਘਰ ਦਾ ਬਣਿਆ ਹੋਇਆ ਖਾਣਾ ਖਾਣ ਦਾ ਤਾਂ ਹੀ ਫਾਇਦਾ ਜੀ, ਜੇ ਆਪਣੇ ਕੋਲੇ ਚੀਜ਼ ਸ਼ੁੱਧ ਹੋਊਗੀ। ਜੇ ਆਪਣੇ ਕੋਲ ਬੇਸਣ ਹੀ ਸ਼ੁੱਧ ਨਹੀਂ ਹੈਗਾ ਤਾਂ ਆਪਾਂ ਹੱਥਾਂ ਨਾਲ ਖਾਣਾ ਬਣਾਇਆ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਜੀ। ਇਹਦਾ ਕਰਕੇ ਜਿਹੜੀ ਚੀਜ਼ ਜਿੰਨੀ ਆਪਾਂ ਨੂੰ ਆਪਾਂ ਕਰ ਸਕਦੇ ਹਾਂ, ਵੱਧ ਤੋਂ ਵੱਧ ਆਪਣੇ ਘਰੀਂ ਤਿਆਰ ਕਰੋ ਜੀ। ਚਲੋ ਜੀ, ਹੁਣ ਆਪਾਂ ਛੋਲਿਆਂ ਦੀ ਦਾਲ ਦਾ ਬੇਸਣ ਬਣਾਉਣੇ ਹੈਗੇ, ਦੱਸਦੇ ਹਾਂ ਜੀ ਆਪਾਂ ਕਿਹੜਾ ਜਾਲੀ ਵਰਤਣੀ ਇਹਦੇ ਵਾਸਤੇ, ਕਿੰਨੇ ਨੰਬਰ ਜਾਲੀ। ਚਲੋ ਜੀ, ਆਹ ਆਪਣੀ ਆਟਾ ਚੱਕੀ ਆ, ਇਹਦਾ ਆਪਾਂ ਨੂੰ ਬਹੁਤ ਸੁੱਖ ਹੈਗਾ। ਆਪਾਂ ਘਰ ਵਿੱਚ ਵੀ ਦਲੀਆ ਤਿਆਰ ਕਰਨਾ ਜਾਂ ਬੇਸਣ ਤਿਆਰ ਕਰਨਾ, ਕੋਈ ਵੀ ਆਟਾ ਪੀਸਣਾ, ਪਹਿਲਾਂ ਬਹੁਤ ਦਿੱਕਤ ਆਉਂਦੀ ਸੀ ਜੀ। ਕਦੋਂ ਵੀ ਆਪਾਂ ਆਟਾ ਜਦੋਂ ਆਪਾਂ ਪਿਹਾ ਕੇ ਲਿਆਉਂਦੇ ਤੇ ਉਹਦੇ ਵਿੱਚ ਕਈ ਵਾਰੀ ਕਿਰਕ ਵਗੈਰਾ ਆ ਜਾਂਦੀ, ਬਹੁਤ ਔਖਾ ਹੁੰਦਾ ਸੀਗਾ। ਹੁਣ ਆਪਾਂ ਬੇਸਣ ਪੀਸਦੇ ਹਾਂ ਜੀ। ਇਹਦੇ ਵਿੱਚ ਆਪਾਂ ਜੇ ਤਾਂ ਜ਼ਿਆਦਾ ਬਰੀਕ ਬੇਸਣ ਪੀਸਣਾ ਤਾਂ 2 ਨੰਬਰ ਜਾਲੀ ਪਾ ਲਓ ਜੀ, ਆਹ 2 ਨੰਬਰ ਜਾਲੀ ਹੈ। ਨਹੀਂ ਆਪਾਂ ਜੇ ਜ਼ਿਆਦਾ ਮੋਟਾ ਪੀਸਣਾ ਥੋੜ੍ਹਾ ਜਿਹਾ, 3 ਨੰਬਰ ਜਾਲੀ ਪਾਵਾਂਗੇ।
ਹਾਂ, ਤੇਰੀ ਚੱਕੀ ਕਿੱਥੇ ਹੈ?
ਆਹ ਸਿੰਦ ਦੇਖ ਲਓ, ਲੈ ਆਪਾਂ ਬੇਸਣ ਹੀ ਪੀਸਦੇ ਹਾਂ ਹੁਣ।
ਅੱਛਾ ਅੱਛਾ, ਹਾਂ, ਉਹ ਜਿਹੜੀ ਸਿੰਗਲ ਮਸ਼ੀਨ ਹੁੰਦੀ ਹੈ ਨਾ। ਤੂੰ ਹੁਣ ਪੀਸ ਕੇ ਵੀ ਦਿਖਾ ਫਿਰ।
ਪੀਸ ਕੇ ਦਿਖਾਉਣੇ, ਖੋਲ੍ਹਦੇ ਆ ਵਾਰੀ ਆਪਾਂ। ਲੈ ਤੁਸੀਂ ਰੁਕੋ ਇੱਕ ਮਿੰਟ, ਪੀਸਣਾ ਭੈਣੇ, ਬਰੀਕ ਬੇਸਣ ਬਣਾਉਣਾ। ਜੇ ਤਾਂ ਆਪਾਂ ਬਰੀਕ ਬੇਸਣ ਬਣਾਉਣਾ ਗਾ, ਫਿਰ ਤਾਂ ਆਪਾਂ 2 ਨੰਬਰ ਜਾਲੀ ਪਾਵਾਂਗੇ। ਜੇ ਥੋੜ੍ਹਾ ਜਿਹਾ ਮੋਟਾ ਦਰਦਰਾ ਪੀਸਣਾ ਗਾ, ਫਿਰ ਆਪਾਂ 3 ਨੰਬਰ ਪਾਵਾਂਗੇ। ਨਾ ਆਪਾਂ ਚੱਕੀ ਇੱਥੋਂ ਖੋਲ੍ਹ ਲੈਣੀ ਹੈ।
ਖੁਦ ਹੀ ਕਿਹੜੇ ਜਾਮ ਜਿਹੀ ਹੋ ਗਈ, ਇਹ ਹੱਥ ਹੀ ਪੁੱਠਾ ਆ ਗਿਆ।
ਹੁਣ ਜਾਲੀ ਇੱਥੇ ਪਊਗੀ?
ਜਾਲੀ ਦੱਸਦੀ ਨਾ ਤੁਹਾਨੂੰ ਸਾਰਾ ਮੈਂ। ਨਟ ਖੋਲਣਾ ਇਸ ਤਰ੍ਹਾਂ।
ਅੱਛਾ, ਇੱਥੇ ਲੱਗਦੀ ਹੈ ਜਾਲੀ।
ਇੱਥੇ ਜਾਲੀ ਸੈੱਟ ਪਾਉਣੀ ਹੈ ਇਹ। ਜੇ ਆਪਣੀ ਪੁੱਠੀ ਉਲਟੀ ਫੁਲਟੀ ਪੈ ਗਈ ਨਾ ਜਾਲੀ, ਫਿਰ ਖਰਾਬ ਹੋ ਜੂ ਮਸ਼ੀਨ। ਸਹੀ ਪਾਉਣੀ ਹੈ ਬਸ ਇਹਨੂੰ।
ਕੈ ਮਿੰਟਾਂ 'ਚ ਕਿੰਨਾ ਪੀਹ ਦਿੰਦੀ ਹੈ?
ਮਿੰਟਾਂ ਦਾ ਮੈਂ ਕਦੇ ਐਸਟੀਮੇਟ ਨਹੀਂ ਲਾਇਆ, ਦੇਖਿਆ ਨਹੀਂ ਕਦੇ ਮੈਂ ਨਾ 5-7 ਕਿਲੋ ਆਟਾ ਪੀਹ ਦਿੰਦੀ ਆ। ਹੁਣ ਆਪਾਂ ਇਹਨੂੰ ਬਾਹਰ ਕੱਢਣਾ ਇਸ ਤਰ੍ਹਾਂ।
ਰੋਟੀ ਬਣਾਉਂਦੀ ਹੈ ਇਹ ਛੋਲਿਆਂ ਦੇ ਆਟੇ ਦੀ।
ਇੱਕ ਵਾਰੀ ਹੁਣ ਇੱਥੋਂ ਕਰਕੇ ਪਹਿਲਾਂ ਇੱਧਰ ਚੜਾਉਣੀ ਹੈ ਇਹ ਉੱਪਰ।
ਨਾਲ ਹੀ ਹੁੰਦਾ ਹੈ।
ਇਸ ਤਰ੍ਹਾਂ ਪਾ ਲਈ ਬਾਹਰ ਕੱਢ ਕੇ। ਜੇ ਵਿੱਚ ਰੱਖ ਕੇ ਪਾਵਾਂਗੇ ਫਿਰ ਹੀ ਪੈਣੀ ਨਹੀਂ ਸੌਖੀ।
ਹੂੰ ਹੂੰ ਹੂੰ
ਇਸ ਤਰ੍ਹਾਂ ਇੰਨੀ ਇੰਨੀ ਬਾਹਰ ਰੱਖਣੀ ਹੈ ਇਹਦੇ।
ਠੀਕ ਹੈ, ਚਲਾ ਹੁਣ ਇਹਨੂੰ। ਹਾਂ, ਲਿਆਵਾਂਗੇ ਫਿਰ।
ਨਹੀਂ, ਹੁਣ ਆਹ ਆਵਾਜ਼ ਆਉਣ ਲੱਗ ਜੂਗੀ ਪਹਿਲਾਂ ਇਹਦੀ।
ਅੱਛਾ, ਜਦੋਂ ਛੱਡੇਗੀ ਆਵਾਜ਼ ਆਊ।
ਹਾਂ, ਜਦੋਂ ਆਪਾਂ ਦਾਣੇ ਪਾਤੇ। ਹੁਣ ਆਪਾਂ ਦਾਲ ਪਾ ਦਿੰਦੇ ਇਹਦੇ ਵਿੱਚ।
ਆਟੋਮੈਟਿਕ ਚੱਲ ਫਿਰ ਆਪੇ ਹੈ, ਦਾਣੇ ਪਾਏ ਤਾਂ ਚੱਲੂ।
ਹਾਂ। ਬਸ ਬੇਸ਼ੱਕ ਮੈਂ ਛੱਡ ਕੇ ਪਰੇ ਵਗ ਜਾ, ਇਹਦਾ ਐ ਨਹੀਂ ਹੈਗਾ ਗਾ।
ਆਪੇ ਕੱਟ ਦੂ।
ਆਪੇ ਕੱਟ ਦੂ। ਐ ਦਿੱਕਤ ਨਹੀਂ ਹੈਗੀ ਵੀ ਦਾਣੇ ਮੁੱਕ ਗਏ ਤਾਂ ਆਪਾਂ ਨੂੰ ਦੁਬਾਰਾ ਇਹਦੇ ਕੋਲੇ ਆਉਣਾ ਪਊਗਾ।
ਹੂੰ ਹੂੰ ਆਪਣੇ ਆਪ ਕੱਟ ਦੂ, ਆਪ ਹੀ ਕੱਟੀ ਜਾਂਦਾ ਦਾਣੇ।
ਚੱਲ ਠੀਕ ਆ।
ਹੱਥ ਮਿਲਾ ਲਾ, ਆਟਾ ਲਾਏਂਗੀ। ਚੰਗਾ, ਬਾਏ।
ਬਾਏ।
ਨਹੀਂ, ਆਟਾ ਲਗਾ। ਚੰਗਾ ਪਿੰਦੂ, ਬਾਏ।
ਚਲੋ ਜੀ, ਬੇਸਨ ਆਪਣਾ ਪੀਸਿਆ ਗਿਆ। ਆਹ ਸਾਰੇ ਦਾਣੇ ਖਤਮ ਹੋ ਗਏ ਇਹ 'ਚ। ਹੁਣ ਆਪਾਂ ਇਹਨੂੰ ਇੱਥੋਂ ਖੋਲ ਲੈਣਾ।
ਦੇਖੋ ਜੀ, ਕਿੰਨਾ ਵਧੀਆ ਬੇਸਨ ਪਿਸ ਕੇ ਤਿਆਰ ਆ ਆਪਣਾ। ਬਹੁਤ ਹੀ ਵਧੀਆ ਸ਼ੁੱਧ ਬੇਸਨ, ਬਹੁਤ ਹੀ ਸੋਹਣੀ ਸਮੈਲ ਆਉਂਦੀ ਹੈ ਜੀ ਇਹ 'ਚੋਂ। ਦੇਖੋ ਜੀ, ਵਧੀਆ ਕਿੰਨਾ ਵਧੀਆ ਬਰੀਕ, ਕਿੰਨਾ ਸੋਹਣਾ ਬੇਸਨ ਬਣਿਆ। ਹੁਣ ਆਪਾਂ ਇਹਨੂੰ ਪਰਾਤ ਵਿੱਚ ਕੱਢ ਲੈਂਦੇ ਹਾਂ। ਠੰਡਾ ਹੋਣ ਤੋਂ ਬਾਅਦ ਆਪਾਂ ਕਿਸੇ ਡੱਬੇ ਵਿੱਚ ਪੈਕ ਕਰਕੇ ਰੱਖ ਦਿਆਂਗੇ ਜੀ। ਜਿੰਨਾ ਵੱਧ ਤੋਂ ਵੱਧ ਤੁਹਾਨੂੰ ਟਾਈਮ 'ਚੋਂ ਟਾਈਮ ਕੱਢ ਕੇ ਆਪਣੀ ਸਿਹਤ ਵਾਸਤੇ ਘਰੇ ਚੀਜ਼ਾਂ ਤਿਆਰ ਕਰੋ ਜੀ। ਜਿਨ੍ਹਾਂ ਦੇ ਘਰਾਂ ਵਿੱਚ ਚੱਕੀਆਂ ਨੇ, ਉਹ ਤਾਂ ਖੁਦ ਘਰੇ ਤਿਆਰ ਕਰਦੇ ਨੇ, ਕਿ ਉਹਨਾਂ ਨੂੰ ਤਾਂ ਇੱਕ ਵਾਰੀ ਜੇ ਤਿਆਰ ਕਰ ਲਈ ਆਪਾਂ ਘਰੇ ਚੀਜ਼, ਉਹ ਤੋਂ ਬਾਅਦ ਆਪਾਂ ਨੂੰ ਬਾਜ਼ਾਰ ਵਾਲੀ ਚੀਜ਼ ਬਿਲਕੁਲ ਚੰਗੀ ਨਹੀਂ ਲੱਗਦੀ। ਜਿਨ੍ਹਾਂ ਦੇ ਘਰਾਂ ਵਿੱਚ ਚੱਕੀਆਂ ਨਹੀਂ ਹੈਗੀਆਂ, ਉਹ ਬਾਜ਼ਾਰ ਤੋਂ ਬੇਸਨ ਪਿਸਵਾ ਕੇ ਲੈ ਆਉਣ ਜੀ, ਕਿਉਂਕਿ ਬਾਜ਼ਾਰ ਤੋਂ ਤੁਰੰਤ ਪਿਸਾਇਆ ਹੋਇਆ ਬੇਸਨ ਵੀ ਆਪਾਂ ਨੂੰ ਤਾਜ਼ਾ ਮਿਲ ਜਾਂਦਾ। ਜਿਹੜਾ ਪੈਕਿੰਗ ਵਾਲਾ ਲਿਆਉਣਾ, ਉਹ ਪਤਾ ਨਹੀਂ ਕਿੰਨੇ ਟਾਈਮ ਦਾ, 5-4 ਮਹੀਨਿਆਂ ਦੇ ਪਹਿਲਾਂ ਦਾ ਪਿਆ ਹੁੰਦਾ ਜੀ। ਇਹਦਾ ਕਰਕੇ ਉਹਦੀ ਸ਼ੈਲਫ ਲਾਈਫ ਬਿਲਕੁਲ ਖਤਮ ਹੁੰਦੀ ਹੈਗੀ। ਇਸ ਲਈ ਆਪਣੇ ਘਰੇ ਬੇਸਨ ਤਿਆਰ ਕਰੋ। ਜਿਹੜੇ ਨਹੀਂ ਘਰੇ ਕਰ ਸਕਦੇ, ਬਾਜ਼ਾਰ ਤੋਂ ਲਿਆਓ, ਸ਼ੁੱਧ ਖਾਓਗੇ, ਆਪ ਹੱਥਾਂ ਨਾਲ ਖਾਣਾ ਬਣਿਆ ਤਾਂ ਹੀ ਫਾਇਦਾ ਜੀ। ਜੇ ਆਪਾਂ ਸਾਰੀਆਂ ਚੀਜ਼ਾਂ ਸ਼ੁੱਧ ਹੋਣਗੀਆਂ। ਜੇ ਆਪਣਾ ਬੇਸਨ ਹੀ ਬਿਲਕੁਲ ਖਤਮ ਹੋਇਆ ਤੇ ਆਪਾਂ ਉਹਦੀ ਬੱਚਿਆਂ ਨੂੰ ਵੀ ਕੋਈ ਚੀਜ਼ ਬਣਾ ਕੇ ਦੇਵਾਂਗੇ ਤਾਂ ਉਹਦਾ ਕੋਈ। ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਜਿਹੜੇ ਵੀਰ ਭੈਣਾਂ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਹੜੇ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।